ਉਹ ਇਹਦੇ ਤਾਂ ਭਰਾਵਾ ਖਾਨੇ ਹੀ ਬੜੇ ਛੋਟੇ ਨੇ।
ਉਹ ਯਾਰ ਤੂੰ ਕਬੂਤਰ ਰੱਖਣੇ ਆ, ਛੋਟੇ ਰੱਖਣੇ, ਵਾਲੇ ਕੱਪੜੇ ਰੱਖਣੇ ਆ ਕਿ ਅੱਠ ਜਣੇ ਬਹਿ ਜਾਣਗੇ ਇਹਦੇ।
ਉਹ ਅੱਠ ਤਾਂ ਭਰਾਵਾ ਮੇਰੇ ਜਵਾਕ ਹੀ ਨੇ, ਦੋ ਅਸੀਂ ਮੀਆਂ ਬੀਬੀ।
ਤੂੰ ਇੰਨਾ ਵਿਹਲਾ ਸੀ, ਅੱਠ ਜਵਾਕ ਆ। ਸੋਨੋ ਬਾਜਵਾ
ਇਹ ਵੀ ਨਾਲ ਮਿਲੂ ਬੈੱਡ ਦੇ?
ਯਾਰ ਇਹਨਾਂ ਦਾ।
ਯਾਰ ਇਹ ਬੈੱਡ ਕਿਹੜੀ ਲੱਕੜ ਦਾ?
ਇਹ ਜੀ ਦਰਖਤਾਂ ਦੀ ਲੱਕੜ ਦਾ ਸਾਰੇ ਬੈੱਡ।
ਆ ਕੂਲਰ ਕਿਵੇਂ ਲਾਇਆ?
ਕੋਈ ਗੱਲ ਸਹੀ ਨਹੀਂ ਲੱਗਿਆ ਹੋਇਆ ਯਾਰ ਫਰੂਟ।
ਉਹ ਕੋਈ ਹੋਰ ਬੰਦਾ ਲਾਓ ਭਾਈ ਸਾਹਿਬ, ਆ ਬਦਤਮੀਜ਼ ਚਪੜਾਸੀ ਲਾਇਆ ਹੋਇਆ ਤੁਸੀਂ ਮੇਰੇ ਨਾਲ ਯਾਰ। ਉਹ ਜੱਟ ਦਾ ਮੁਕਾਬਲਾ ਜੱਟ ਨੇ ਵੇਖਿਆ ਨੀ, ਜੱਟ ਦਾ ਮੁਕਾਬਲਾ, ਜੱਟ ਦਾ ਮੁਕਾਬਲਾ।
ਹਾਂਜੀ, ਅਲਮਾਰੀ ਜੀ ਆਏ ਬੜਾ ਥੱਲੇ ਆਏ, ਅਲਮਾਰੀ ਥੱਲੇ ਪਈਆਂ ਨੇ।
ਅਲਮਾਰੀ ਦਿਖਾਓ ਜੀ। ਹਾਂਜੀ ਆ ਜਾਓ।
ਆਇਓ ਆਇਓ। ਚਾਹ ਪਾਣੀ ਜੀ?
ਚਾਹ ਪਾਣੀ ਕੋਈ ਨਹੀਂ, ਪੀਨੇ ਆ, ਪਹਿਲਾਂ ਅਲਮਾਰੀ ਦੇਖ ਲਈਏ ਯਾਰ।
ਅਲਮਾਰੀ ਦੇਖੋ ਜੀ, ਦੇਖੋ ਅਲਮਾਰੀ ਆਹ ਦੇਖ ਲਓ।
ਹਾਂ, ਇਹ ਨਹੀਂ ਵਧੀਆ ਲੱਗਿਆ।
ਅੱਛਾ, ਆਹ ਦੇਖ ਲਓ ਫਿਰ।
ਆਹ ਘੈਂਟ ਲੱਗਦੀ ਆ ਯਾਰ।
ਹਾਂ, ਇੱਕ ਮਿੰਟ, ਲੌਕ ਖੋਲ ਲੈਣ ਦਿਓ ਜੀ, ਐ ਪੱਟਣਾ ਦਿਓ, ਪੈਸੇ ਬਹੁਤ ਪੈਂਦੇ ਨੇ ਇਹਦੇ। ਆਹ ਦੇਖ ਲਓ ਅਲਮਾਰੀ ਦੇਖੋ ਜੀ।
ਉਹ ਇਹਦੇ ਤਾਂ ਭਰਾਵਾ ਖਾਨੇ ਹੀ ਬੜੇ ਛੋਟੇ ਨੇ।
ਉਹ ਯਾਰ ਤੂੰ ਕਬੂਤਰ ਰੱਖਣੇ ਆ, ਛੋਟੇ ਰੱਖਣੇ, ਵਾਲੇ ਕੱਪੜੇ ਰੱਖਣੇ ਆ।
ਉਹ ਆਹੋ ਫਿਰ ਮੈਂ ਤਾਂ ਕਹਿੰਦਾ ਸਾਡਾ ਟੱਬਰ ਵੱਡਾ ਵਾ ਯਾਰ।
ਓਏ ਤੁਸੀਂ ਕਿਹੜਾ ਵਿੱਚ ਸੋਣਾ ਵਾ ਵੜ ਕੇ? ਉਹ ਕੱਪੜੇ ਰੱਖਣੇ ਆ ਜੀ। ਦੇਖੋ ਅਲਮਾਰੀ ਤਾਂ ਖੁੱਲੀ ਡੁੱਲੀ ਆ ਤਾਂ ਦੇਖੋ ਸਾਰੀ
ਖੁੱਲੇ ਡੁੱਲੀ ਤਾਂ ਹੈਗੀ ਆ ਭਰਾਵਾ।
ਸਹੀ ਆ। ਦੇਖੋ
ਇਹ ਨਹੀਂ ਯਾਰ ਪਸੰਦ, ਇਹਦੇ ਨਾਲ ਸ਼ੀਸ਼ੇ 'ਚ ਮੈਂ ਕਾਲਾ ਆ ਰਿਹਾ।
ਨਾਲ ਤੈਨੂੰ ਫਿਰ ਲਵਲੀ ਦੇ ਦਈਏ। ਕਾਲਾ ਆ ਰਿਹਾ ਯਾਰ, ਤੂੰ ਅਲਮਾਰੀ ਤੱਕ ਮਤਲਬ ਰੱਖ।
ਉਹ ਠੀਕ ਆ।
ਹਾਂਜੀ, ਅਲਮਾਰੀਆਂ ਸਾਰੀਆਂ ਪਈਆਂ, ਤੋੜ ਤੱਕ ਅਲਮਾਰੀਆਂ ਪਈਆਂ ਨੇ ਜੀ।
ਹੋਰ ਕਿਹੜੀਆਂ ਕਿਹੜੀਆਂ ਅਲਮਾਰੀਆਂ ਨੇ?
ਆਜੋ ਦੇਖ ਲਓ, ਆਹ ਦੇਖ ਲਓ, ਆਹ ਕਲਰ ਵੀ ਸੋਹਣਾ। ਆਹ ਦੇਖੋ, ਆਹ ਕਲਰ ਜੈਨੂਨ ਕਲਰ ਆ।
ਉਹ ਨਹੀਂ ਭਰਾਵਾ, ਇਹਦਾ ਕਲਰ ਨਹੀਂ ਜਚਿਆ ਮੈਨੂੰ।
ਤੁਹਾਨੂੰ ਤੂੰ ਨਹੀਂ ਜਚਿਆ।
ਉਹ ਤੂੰ ਬਕਵਾਸ ਬਿਨਾਂ ਗੱਲ ਦੀ।
ਦੇਖੋ ਕਲਰ ਦੱਸੋ ਕਿਹੜਾ ਲੈਣਾ ਵਾ ਫਿਰ, ਇੰਨੇ ਕਲਰ ਨੇ ਦੱਸੋ।
ਇਹ 'ਚ ਸਕਿਨ ਕਲਰ ਹੈ ਤੁਹਾਡੇ ਕੋਲ?
ਨਹੀਂ ਜੀ, ਕਾਲੇ ਕਲਰ ਚ ਅਲਮਾਰੀ ਤਾਂ ਨਹੀਂ ਆਉਂਦੀ।
ਤੇਰਾ ਦਿਮਾਗ ਖਰਾਬ ਆ, ਤੈਨੂੰ ਕਾਲਾ ਮੈਂ ਕਿੱਧਰੋਂ ਲੱਗਦਾ?
ਆ ਗਾਟੇ ਤੋਂ
ਓਏ ਜ਼ਿਆਦਾ ਨਾ ਬੋਲ, ਠੀਕ ਆ ਨਾ?
ਉਹ ਕਲਰ ਦੱਸ ਦੋ ਆਪਾਂ ਇੱਕ ਵਾਰ, ਕਲਰ ਜੈਨੂਨ ਜਿਹਾ ਲੈ ਲਓ ਕੋਈ ਵਧੀਆ ਜਿਹਾ।
ਚੱਲ ਕਲਰ ਆਪਾਂ ਬਾਅਦ ਸਿਲੈਕਟ ਕਰ ਲੈਂਦੇ ਆ। ਮੇਰੀ ਗੱਲ ਸੁਣ, ਤੂੰ ਕੋਈ ਰੁੜਨ ਵਾਲੀ ਅਲਮਾਰੀ ਹੈ ਤੁਹਾਡੇ ਕੋਲ?
ਆ ਸਾਰੀਆਂ ਅਲਮਾਰੀਆਂ ਰੁੜਨ ਵਾਲੀਆਂ ਨੇ ਜਿੰਨੀਆਂ ਵੀ ਪਈਆਂ ਨੇ।
ਕਿਹੜੀ? ਆ ਵੀ ਰੁੜਨ ਵਾਲੀ ਆ?
ਹਾਂਜੀ ਹਾਂਜੀ, ਆ ਦੇਖੋ,
ਓਏ ਇਹਦੇ ਤਾਂ ਟਾਇਰ ਹੀ ਬੜੇ ਛੋਟੇ ਨੇ।
ਜੇਸੀਬੀ ਤੇ ਪਾ ਦਈਏ, ਤੈਨੂੰ ਪਾ ਦਿੰਦੇ ਆ ਜੇਸੀਬੀ ਟਰਾਲੇ ਟਰੂਲੇ ਦੇ। ਉਹ ਯਾਰ ਟਾਇਰ ਛੋਟੇ ਹੀ ਹੁੰਦੇ ਨੇ, ਤੈਨੂੰ ਮਜ਼ਬੂਤੀ ਦੇ ਕਿੰਨੇ, ਜਿੱਥੇ ਮਰਜ਼ੀ ਰੋੜ ਕੇ ਲੈ ਜਾਓ ਇੱਕ ਕਮਰੇ ਤੋਂ ਦੂਜੇ ਕਮਰੇ। ਕਮਰੇ ਕਿੰਨੇ ਨੇ ਤੁਹਾਡੇ?
ਓ ਚੱਲ ਪਰੇ ਹੋ, ਤੂੰ ਸਾਡਾ ਮਿਸਤਰੀ ਆ, ਤੈਨੂੰ ਦੱਸੀਏ ਕਮਰੇ ਕਿੰਨੇ ਨੇ।
ਆ ਦੇਖੋ
ਆਹ ਕਿਵੇਂ ਦਾਗ ਜੇ ਪਾਏ ਨੇ, ਕੀ ਗੱਲ, ਰੰਗ ਘਟ ਗਿਆ ਸੀ?
ਉਹ ਯਾਰ ਇਹ ਡਿਜ਼ਾਈਨ ਆ, ਸਾਰੀ ਅਲਮਾਰੀ ਅਲੱਗ-ਅਲੱਗ ਡਿਜ਼ਾਈਨ ਨੇ। ਆ ਦੇਖਤਾ ਸੀ ਕਿੰਨੇ ਵਧੀਆ ਡਿਜ਼ਾਈਨ ਆ।
ਉਹ ਡਿਜ਼ਾਈਨ ਭਰਾਵਾ ਇਹਦੇ ਐਂ ਲੱਗਦਾ ਜਿਵੇਂ ਪਿੱਤ ਨਿਕਲੀ ਹੁੰਦੀ ਹੈ।
ਉਹ ਚਲੋ ਸਰ, ਹੋਰ ਲੈਣਾ ਕੀ ਹੈ ਤੁਸੀਂ? ਰਹਿੰਦੀ ਖੁੰਦੀ ਦੱਸੋ।
ਹੋਰ ਹੈ ਕੀ ਆ ਤੁਹਾਡੇ ਕੋਲ?
ਸਾਡਾ ਸਾਰਾ ਕੁਝ ਸੋਫੇ ਬੈੱਡ ਹਾਂਜੀ ਹੈਗੇ ਨੇ, ਉੱਤੇ ਨੇ ਜੀ ਸੋਫੇ।
ਸੋਫੇ ਹੈ ਤੁਹਾਡੇ ਕੋਲ? ਚੱਲ ਆਇਆ ਸੋਫੇ ਦਿਖਾ, ਕਿੱਥੇ ਨੇ ਸੋਫੇ? ਤੂੰ ਨਾ ਬਾਹਲਾ ਨਾ ਬੋਲਿਆ ਕਰ, ਆਹ ਪੱਖਾ ਚੱਕ ਕੇ ਨਾ ਫੇਰ ਤੂੰ ਕਹਿਣਾ ਸੁਭਾਅ ਮੇਰਾ ਇਹ।
ਉਹ ਭਾਜੀ ਐ ਜੇ ਕੁਝ ਹੋ ਗਿਆ ਪੈਸੇ ਦੇਣੇ ਪੈਣੇ ਆ।
ਪੈਸੇ ਦੇਣੇ ਪੈਣੇ ਆ ਇੱਥੇ ਤੈਨੂੰ।
ਹਾਂ ਚਲੋ ਉੱਤੇ ਚਲੋ।
ਪਰ ਆ ਕੁਛ ਲੈ ਵੀ ਨਹੀਂ ਮੱਥਾ ਮਾਰੀ ਆ।
ਉਹ ਆ ਜਾ, ਲੈ ਕੇ ਹੀ ਜਾਊਂਗਾ ਤੇਰੇ ਕੋਲੋਂ।
ਦੇਖੋ।
ਅੱਛਾ, ਇਹ ਸਾਰੇ ਸੋਫੇ ਹੀ ਨੇ ਹੈਂ?
ਆਹੋ, ਹੋਰ ਕੀ ਆ।
ਆਹ ਘੈਂਟ ਲੱਗਦੇ ਪਏ ਨੇ ਯਾਰ।
ਆ ਦੇਖੋ ਜੀ, ਇਹ ਸਾਰਾ ਬੈਸਟ ਪੀਸ ਆ ਸਾਡਾ, ਦੇਖੋ। ਹੌਲੀ,
ਯਾਰ ਇਹਦਾ ਨਾ ਮੈਨੂੰ ਕੱਪੜਾ ਨਹੀਂ ਮਜ਼ਬੂਤ ਲੱਗਦਾ ਉਸਤਾਦ।
ਕੀ ਗੱਲ ਹੋ ਗਈ?
ਯਾਰ ਇਹ ਤਾਂ ਸਾਡੇ ਜਵਾਕ ਪਾੜ ਦੇਣਗੇ।
ਕਿ ਤੂੰ ਜਵਾਕ ਜੰਮੇ ਨੇ ਕਿ ਕੁੱਤੇ ਜੰਮੇ ਨੇ? ਕਮਾਲ ਕਰੀ ਜਾਂਦਾ।
ਬਕਵਾਸ ਨਾ ਕਰ ਤੂੰ, ਕਿਹੜੀਆਂ ਗਾਹਕ ਨੂੰ ਲੋਕ ਚੱਜ ਨਾਲ ਬੋਲਦੇ, ਤੂੰ ਕਿਹੜੀਆਂ ਗੱਲਾਂ ਕਰ।
ਉਹ ਫਿਰ ਕਿਹੋ ਜਿਹੀ ਗੱਲ ਕਰ ਰਿਹਾ ਵਾ? ਇੱਥੇ ਤੂੰ ਖੇਡਣਾ ਵਾ, ਤੂੰ ਬੈਠਣਾ ਹੀ ਆ, ਬਹਿ ਕੇ ਖਾਣਾ ਪੀਣਾ ਹੀ ਆ ਜਾਂ ਫਿਲਮ ਦੇਖਣੀ ਆ?
ਅੱਛਾ ਇੱਕ ਗੱਲ ਦੱਸ ਯਾਰ, ਇਹ ਚਮਕਦੇ ਬੜੇ ਪਏ ਨੇ, ਕੀ ਗੱਲ ਲੈਮੀਨੇਸ਼ਨ ਕੀਤੇ ਆ ਇਹ?
ਉਹ ਨਹੀਂ ਸਾਰੇ ਪਾਲਸ਼ ਵੱਜੀ ਹੋਈ ਆ, ਵਧੀਆ ਤਰੀਕੇ ਵਾਲੀ ਪਾਲਸ਼ ਵੱਜੀ ਹੋਈ ਆ ਇਹਨੂੰ।
ਉਹ ਪਾਲਿਸ਼ ਵੀ ਕਰਦੇ ਆ, ਮੇਰੀ ਜੁੱਤੀ ਪਾਲਿਸ਼ ਕਰ ਦੇ।
ਯਾਰ ਤੈਨੂੰ ਮੈਂ ਮੋਚੀ ਲੱਗਦਾ? ਕਮਾਲ ਕਰੀ ਜਾਂਦਾ ਵਾ। ਓਏ ਪਾਲਸ਼ ਹੋਈ ਆ, ਪਿੱਛੋਂ ਹੀ ਪਾਲਸ਼ ਹੋ ਜਾਂਦੀ ਆ, ਬੈਂਗਲੌਰੋਂ ਆਈ ਆ, ਪਾਲਸ਼ ਹੋ ਕੇ ਸਾਰਾ ਕੁਝ।
ਅੱਛਾ ਅੱਛਾ, ਐਂ ਕਹਿ ਨਾ ਫਿਰ।
ਹਾਂ ਦੱਸ।
ਅਰੇ ਮੇਰੀ ਗੱਲ ਸੁਣ, ਉਹ ਸੋਫੇ ਕਾਹਤੇ ਟੰਗੇ ਹੋਏ ਨੇ ਇੱਕ ਨਾ?
ਹਾਂ, ਉਹਨਾਂ ਦੀ ਹਵਾ ਖਰਾਬ ਹੋਈ ਆ। ਉਹ ਭਰਾਵਾ ਡਿਜ਼ਾਈਨ ਆ, ਉਹ ਡਿਜ਼ਾਈਨ ਲੱਗੇ ਹੋਏ ਨੇ ਕਿ ਦੂਰੋਂ
ਤੂੰ ਮੈਨੂੰ ਇੱਕ ਗੱਲ ਦਾ ਜਵਾਬ ਦੇ, ਤੂੰ ਸਵੇਰੇ ਦੀ ਸਹੁੰ ਖਾਧੀ ਹੈ ਵੀ ਪੁੱਠੇ ਜਵਾਬ ਦੇਣੇ ਨੇ ਤੈਂ?
ਉਹ ਸਾਰਾ ਕੁਝ ਦੱਸਦਾ ਮੈਂ ਤੁਹਾਨੂੰ। ਤੁਸੀਂ ਲੈ- ਦੇਖੋ ਸੋਫੇ ਦੇਖਣੇ ਆ, ਡਿਜ਼ਾਈਨ ਸਾਡੇ ਕੋਲ ਹੋਰ ਬਥੇਰੇ ਪਏ ਨੇ, ਆਜੋ ਮੈਂ ਦਿਖਾਦਾ ਤੁਹਾਨੂੰ ਅੱਗੇ ਵੀ।
ਚੱਲ ਆ ਅੱਗੇ ਚੱਲ, ਆਪਣੇ ਮੂੰਹ ਵਰਗੇ ਦਿਖਾਈ ਜਾਂਦਾ, ਕੋਈ ਚੱਜ ਦਾ ਵੀ ਦਿਖਾ ਦੇ।
ਉਹ ਚੱਜ ਦੇ ਹੀ ਦਿਖਾ ਰਿਹਾ ਸਰ।
ਚੱਜ ਦੇ ਦਿਖਾਵੇਂ ਤਾਂ ਫਿਰ ਮੈਂ ਇੰਨਾ ਬੋਲਾਂ ਹੀ ਕਾਹਤੇ।
ਦੇਖੋ ਇਹ ਵੀ ਪਏ ਨੇ, ਉਹ ਵੀ ਪਏ ਨੇ ਸੋਫੇ।
ਆਹ ਸੋਫਾ ਘੈਂਟ ਆ ਬਾਈ, ਇਹ ਤੇ ਬਹਿ ਕੇ ਆਪਾਂ ਚਾਹ ਚੂ ਪੀ ਸਕਦੇ ਹਾਂ।
ਹਾਂ, ਚਾਹੇ ਰੋਟੀ ਖਾਓ, ਜੋ ਮਰਜ਼ੀ ਕਰੋ, ਜੋ ਮਰਜ਼ੀ ਕਰੋ, ਸੋਫੇ ਕੋਈ ਚੱਕਰ ਦੀ ਗੱਲ ਨਹੀਂ, ਸੋਫੇ ਸਾਰੇ ਘੈਂਟ।
ਚੱਲ ਐਂ ਕਰ ਫਿਰ ਦੋ ਕੱਪ ਚਾਹ ਲੈ ਆ। ਆਏ ਕੀ ਹੋ ਗਿਆ ਯਾਰ, ਤੂੰ ਚਾਹ ਪਿਲਾ ਦੇਂਗਾ, ਤੈਨੂੰ ਕੀ ਹੋ ਜੂ, ਘਾਟਾ ਪੈ ਜੂ?
ਯਾਰ ਕਮਾਲ ਕੀਤੀ ਪਈ ਆ ਤੂੰ ਦੋ ਕੱਪ ਚਾਹ। ਯਾਰ ਕਿੱਧਰੋਂ ਚਾਹ ਪਿਲਾ ਜੀ ਤੂੰ? ਸੋ- ਸੋਫਾ ਲੈ ਤੇ ਜਾ ਘਰ, ਆਰਾਮ ਨਾਲ ਬਹਿ ਕੇ ਖਾ ਪੀ।
ਯਾਰ ਗਾਹਕ ਨੂੰ ਲੋਕ ਰੋਟੀ ਵੀ ਖਵਾ ਦਿੰਦੇ ਆ, ਤੂੰ ਚਾਹ ਨੂੰ ਹੀ ਰੋਈ ਜਾਂਦਾ।
ਉਹ ਭਰਾਵਾ ਕੋਈ ਲੈ ਕੇ ਵੀ ਜਾਂਦੇ ਨਾ ਤਾਂ ਹੀ ਰੋਟੀ ਖਵਾਵਾਂਗੇ। ਤੂੰ ਹੋਟਲ ਹੋਟਲ ਜਾਇਆ ਵਾ।
ਲੈ ਕੇ ਜਾਊਂਗਾ ਹੁਣ, ਦੇਖ ਕੇ ਲੈ ਕੇ ਜਾਊਂਗਾ, ਇੱਥੇ ਕਿਹੜਾ
ਇੱਧਰ ਦੇਖ ਲਓ, ਆ ਇੱਧਰ ਆ ਜਾਓ ਸਰ, ਇੱਧਰ ਪਿਆ ਸਾਰਾ ਕੁਝ। ਆਹ ਦੇਖੋ, ਆਹ ਡਿਜ਼ਾਈਨ ਲੇਟੈਸਟ ਆਇਆ ਸਾਡੇ ਕੋਲ। ਆਹ ਦੇਖੋ, ਆਹ ਸਾਰਾ ਬੈਸਟ ਆ।
ਸਭ ਨਾਲ ਬੈਸਟ।
ਹਾਂ, ਇਹ ਪੀਸ ਸਾਡਾ ਚਾਰ ਪੀਸ ਹੈ, ਚਾਰੇ ਪੀਸ ਵਿਕ ਗਏ।
ਤੇ ਆਹ ਕਾਹਤੇ ਨਹੀਂ ਵਿਕਿਆ, ਕੀ ਗੱਲ ਇਹਨੂੰ ਨਮੂਨੀਆ ਹੋਇਆ?
ਕਮਾਲ ਕਰੀ ਪਈ ਆ ਤੇ। ਓਏ ਇੱਕ ਰਹਿ ਗਿਆ ਵਾ, ਤੁਹਾਡੇ ਵਾਸਤੇ ਰਿਹਾ ਵਾ।
ਰਹਿ ਗਿਆ ਇੱਥੇ, ਤੂੰ ਵੀ ਇੱਕ ਰਹਿ ਗਿਆ ਮੈਂ ਦੁਨੀਆ ਤੇ।
ਦੇਖੋ ਬਹਿ ਕੇ ਦੇਖੋ, ਸੌਫਟ ਆ।
ਬਹਿ ਜਾ,
ਮੈਂ ਤਾਂ ਬੈਠਾ ਹੀ ਆ। ਲੋ ਜੀ।
ਤੈਨੂੰ ਸ਼ਰਮ ਤਾਂ ਨਹੀਂ ਆਉਂਦੀ, ਨਾਲ ਹੀ ਬਹਿ ਗਿਆ ਗਾਹਕ ਦੇ। ਉਹ ਉੱਠ।
ਯਾਰ ਤੂੰ ਲੈ ਲਿਆ ਵਾ ਇਹ ਗਾਹਕ ਦੇ ਨਾਲ ਬਹਿ ਗਿਆ ਜਿਹੜਾ ਤੇਰੇ ਘਰ ਦਾ ਵਾ ਇਹ ਜਾਂ ਸਾਡਾ ਹੀ ਆ ਹਜੇ?
ਉਹ ਨਹੀਂ, ਤੇਰੀ ਗੱਲ ਥੋੜੀ ਕਰਦਾ।
ਆ ਸੋਫਾ ਬੈਸਟ ਆ।
ਬੈਸਟ ਤਾਂ ਹੈਗਾ ਵਾ, ਇਹ ਤੇ ਬੰਦੇ ਕਿੰਨੇ ਬਹਿ ਜਾਣਗੇ?
ਇਹਦੇ ਜੀ ਬਹਿ ਜਾਣਗੇ ਅੱਠ ਜਣੇ ਬਹਿ ਜਾਣਗੇ ਇਹਦੇ।
ਉਹ ਅੱਠ ਤਾਂ ਭਰਾਵਾ ਮੇਰੇ ਜਵਾਕ ਹੀ ਨੇ, ਦੋ ਅਸੀਂ ਮੀਆਂ ਬੀਬੀ।
ਤੂੰ ਇੰਨਾ ਵਿਹਲਾ ਸੀ, ਅੱਠ ਜਵਾਕ, ਦੋ ਤਿੰਨ ਹੋਰ ਕਰਦਾ, ਪੂਰੀ ਕ੍ਰਿਕਟ ਦੀ ਟੀਮ ਤਿਆਰ ਕਰ ਲੈਂਦਾ।
ਯਾਰ ਤੂੰ ਫੈਮਿਲੀ ਤੱਕ ਨਾ ਜਾ, ਠੀਕ ਹੈ ਨਾ, ਮਾਰ ਕੇ ਸਰਾਣਾ ਤੇਰਾ ਸਿਰ ਖੋਲ ਦੂੰ।
ਜਵਾਕ ਉਹ ਰੱਖ ਦੋ ਸਰ, ਬੁਰਾ ਨਾ ਖਰਾਬ ਹੋ।
ਇੱਧਰ ਆ ਜਾ, ਹੋਰ ਕੀ ਆ ਤੇਰੇ ਕੋਲ?
ਹੋਰ ਸਾਰਾ ਕੁਝ ਹੀ ਹੈਗਾ ਵਾ, ਦੱਸੋ ਲੈਣਾ ਕੀ ਆ ਹੋਰ?
ਆ ਬੈੱਡ ਵੀ ਰੱਖੇ ਨੇ।
ਬੈੱਡ ਹਾਂਜੀ, ਦੇਖੋ ਬੈੱਡ ਰੱਖੇ ਨੇ।
ਆਹ ਦੇਖੋ ਬੈੱਡ, ਆ ਵੀ ਬੈੱਡ ਪਿਆ ਬਾਈ ਤੇ ਇਹ ਵੀ ਪਿਆ ਵਾ।
ਯਾਰ ਆਹ ਬੈੱਡ ਤੇਰਾ ਮੈਨੂੰ ਮਜ਼ਬੂਤ ਨਹੀਂ ਲੱਗਦਾ।
ਯਾਰ ਤੂੰ ਹਾਥੀ ਸਮਾਉਣਾ ਵਾ, ਤੁਸੀਂ ਉਹ ਸੋਣਾ ਵਾ ਮੀਆਂ ਬੀਬੀ ਨੇ, ਆਰਾਮ ਨਾਲ ਸੋ ਜਿਓ।
ਓਏ ਬਕਵਾਸ ਘੱਟ ਕਰ, ਮੈਂ ਤਾਂ ਕਹਿੰਦਾ ਵੀ ਜਿਵੇਂ ਐ ਐ ਨਾ ਮੇਰੇ ਵਜਨ ਨਾਲ ਟੁੱਟ ਨਾ ਜਾਵੇ ਯਾਰ।
ਤੇਰੇ ਵਜਨ ਨਾਲ ਤਾਂ ਗੱਦੇ ਨੂੰ ਫਰਕ ਨਹੀਂ ਪੈਣਾ, ਬੈੱਡ ਦੀ ਗੱਲ ਤਾਂ ਬਹੁਤ ਦੂਰ ਆ।
ਯਾਰ ਤੂੰ ਕਿਹੜੀਆਂ ਗੱਲਾਂ ਕਰੀ ਜਾਂਦਾ, ਤੂੰ ਉਲਟਾ ਹੀ ਬੋਲੀ ਜਾਂਦਾ ਵਾ। ਤੈਨੂੰ ਮੈਂ ਕੀ ਇੰਨਾ ਈਜ਼ੀ ਨਾ ਲੈ ਮੈਨੂੰ।
ਲੈ ਓ ਯਾਰ ਤੁਸੀਂ ਪੁੱਛ ਯਾਰ, ਈਜ਼ੀ ਲਿਆ ਨੂੰ ਤੂੰ ਬਹੁਤ ਅੱਗੇ ਮੈਂ ਤਾਂ ਹੁੰਦਾ। ਦੇਖੋ ਬੈੱਡ ਦੇਖੋ, ਆ ਵੀ ਬੈੱਡ ਵਧੀਆ, ਉਹ ਵੀ ਵਧੀਆ, ਉਹ ਵੀ ਬੈੱਡ ਵਧੀਆ, ਉਹ ਤੋਂ ਅਗਲਾ ਬੈੱਡ।
ਮੇਰੀ ਗੱਲ ਸੁਣ, ਇਹ ਬਿਨਾਂ ਸ਼ੀਸ਼ਿਆਂ ਤੋਂ, ਇੱਥੇ ਦੋ ਸ਼ੀਸ਼ੇ ਇੱਧਰ ਤੇ ਦੋ ਸ਼ੀਸ਼ੇ ਇੱਧਰ, ਇਦਾਂ ਦਾ ਬੈੱਡ ਦੇ ਮੈਨੂੰ।
ਯਾਰ ਤੂੰ ਬੈੱਡ ਤੇ ਨਾਈ ਦੀ ਦੁਕਾਨ ਖੋਲਣੀ ਆ? ਉਹ ਯਾਰ ਮੈਂ ਤਾਂ ਬਾਈ ਹੈਰਾਨ ਕਿ ਪਾਣੀ ਪੂਣੀ ਲੈ ਕੇ ਆਵਾਂ, ਥੋੜਾ ਬਹੁਤਾ ਪਾਣੀ ਪੀ ਲੈ ਪਹਿਲਾਂ। ਬੈੱਡ ਤੇ ਸੋ, ਬੈੱਡ ਸੌਣ ਨੂੰ ਹੁੰਦਾ ਵਾ, ਤੂੰ ਸੀਸੇ ਕਦੇ ਹੈ ਵੀ ਕਦੇ ਐ ਲਟਰ ਪਟਰ ਆ।
ਪਾਣੀ ਆਹ ਕੌਣ ਆ?
ਸੋਨੋ ਬਾਜਵਾ
ਇਹ ਵੀ ਨਾਲ ਮਿਲੂ ਬੈੱਡ ਦੇ?
ਯਾਰ, ਇਹਨਾਂ ਦਾ ਮਸ਼ਹੂਰੀ ਕੀਤੀ ਆ ਬੈੱਡ ਦੀ ਵੀਰੇ। ਅੱਗੇ ਦੇਖ ਲਓ ਯਾਰ ਬੈੱਡ ਤੋ, ਜੇ ਨਹੀਂ ਪਸੰਦ ਤੋਂ ਅੱਗੇ ਦੇ ਆ ਜਾ ਮੇਰਾ ਭਰਾ। ਆ ਦੇਖ ਲੈ ਬੈੱਡ, ਆ ਦੇਖੋ ਬੈੱਡ ਵੀ ਵਧੀਆ।
ਯਾਰ ਇਹ ਬੈੱਡ ਕਿਹੜੀ ਲੱਕੜ ਦਾ?
ਇਹ ਜੀ ਦਰਖਤਾਂ ਦੀ ਲੱਕੜ ਦਾ ਸਾਰੇ ਬੈੱਡ ਬਹੁਤ ਘੈਂਟ ਆ।
ਉਹ ਯਾਰ ਮੈਂ ਇਹ ਪੁੱਛਦਾ ਪਿਆ ਵਾਂ, ਇਹ ਲੱਕੜ ਦਾ ਨਾਮ ਕੀ ਆ?
ਯਾਰ ਤੂੰ ਦਾਤਣ ਕਰਨੀ ਆ ਲੱਕੜ ਨਾਲ, ਉਹ ਚੀਰ ਕੇ ਕਮਾਲ ਕਰੀ ਯਾਰ। ਤੂੰ ਬੈੱਡ ਦੇਖ, ਤੂੰ ਲੈ ਸੋਹਣਾ ਹੀ ਆ ਨਾ ਤੁਸੀਂ।
ਓ ਯਾਰ ਗਾਹਕ ਨੂੰ ਨਾ ਅਕਲ ਨਾਲ ਬੋਲੀਦਾ ਵਾ, ਕੋਈ ਸ਼ਰਮ ਕਰ ਤੂੰ।
ਲੈ ਅਕਲ ਅਕਲ ਨਾਲ ਹੀ ਬੋਲਦੇ ਪਏ ਆ ਤੈਨੂੰ, ਹੋਰ ਕੀ ਮੈਂ ਬੋਲਦੇ ਪਏ ਆ।
ਕਿਹੜੀਆਂ ਤੂੰ ਗੱਲਾਂ ਅਕਲ ਨਾਲ ਬੋਲ।
ਆ ਵੀ ਬੈੱਡ ਵਧੀਆ।
ਇੱਧਰ ਆ, ਬੈੱਡ ਬੈੱਡ ਲੈਣੇ ਆ ਬਾਅਦ ਚ।
ਹਾਂ ਹਾਂ, ਕੀ ਗੱਲ ਸਹੀ ਨਹੀਂ ਲੱਗਿਆ ਹੋਇਆ?
ਆ ਕੂਲਰ ਕਿਵੇਂ ਲਾਇਆ? ਉਹ ਰੇਟ ਕੀ ਆ ਇਹਦਾ ਬਾਂਦਰ ਮੂੰਹੇ?
ਇਹਦਾ ਬਾਰਾਂ ਹਜ਼ਾਰ ਆ ਜੀ, ਦੇਖ ਲਓ ਸਹੀ ਹੈ ਇਹਦਾ।
ਬਾਰਾਂ ਹਜ਼ਾਰ ਰੱਖ ਲਾ ਇਹਨੂੰ ਇੱਕ ਵਾਰੀ।
ਹਾਂ ਹਾਂਜੀ,
ਆਹ ਕੀ ਆ ਓਏ?
ਇਹ ਮਧੂਮੱਖੀ ਦਾ ਛੱਤਾ। ਉਹ ਯਾਰ ਕੁਰਸੀ ਵੀ ਆ ਬੈਠਣ ਵਾਲੀ।
ਇਹ ਝੂਟੇ ਵੀ ਦਿੰਦੀ ਆ?
ਆਹੋ।
ਚੱਲ ਆ ਦੇ ਦੋ ਕੁ ਝੂਟੇ।
ਓ ਯਾਰ ਤੂੰ ਇੱਧਰ ਰਹਿ ਯਾਰ,
ਓ ਹੈਲੋ, ਦਿਮਾਗ ਯਾਰ ਧੱਕੇ ਨਾ ਮਾ
ਯਾਰ ਕਮਾਲ ਕਰੀ ਜਾਂਦਾ, ਟੁੱਟ ਗਈ ਫਿਰ ਤੂੰ, ਜੇ ਪੈਸੇ ਹੈਗੇ ਨੇ ਤਾਂ ਲੈ।
ਟੁੱਟ, ਮੇਰੇ ਵਜਨ ਨਾਲ ਟੁੱਟਣ ਲੱਗੀ ਆ ਇਹ।
ਉਹ ਚਲੋ ਦੇਖੋ ਜੀ ਹੋਰ ਕੀ ਕੀ ਲੈਣਾ।
ਕਪੂਰੇ ਵਾਸਤੇ ਆ ਇਹ।
ਉਹ ਚਲੋ ਦੇਖੋ ਲੈਣਾ ਕੀ ਕੀ ਹੈ ਜੀ, ਦੇਖੋ ਹੋਰ।
ਲੈਣਾ ਕੀ ਕੀ ਆ? ਇੱਧਰ ਆਇਆ, ਕੁਝ ਹੋਰ ਕੀ ਆ ਤੇਰੇ ਕੋਲ? ਉਹ ਫਰਿੱਜ ਫੁਰਜ ਦੇਖਦੇ ਆ।
ਉਹ ਹਾਂਜੀ ਹਾਂਜੀ
ਆਇਆ ਆ ਬੈੱਡ ਰੱਖ ਲਈ ਮੇਰਾ ਸਾਈਡ ਤੇ, ਠੀਕ ਆ? ਉਹ ਪਰਲਾ ਜਿਹੜਾ ਬਿਨਾਂ ਸ਼ੀਸ਼ੇ ਵਾਲਾ ਠੀਕ।
ਚੰਗਾ ਯਾਰ ਭਾਈ, ਚੰਗਾ ਭਾਈ।
ਹੱਥ ਜੇ ਨਾ ਦਿਖਾ। ਆ ਏਸੀ ਬੜੇ ਲਾਏ ਨੇ
ਓਏ ਗੀਜ਼ਰ ਨੇ ਲੈਣੇ ਗੀਜ਼ਰ ਤੁਸੀਂ?
ਯਾਰ। ਕਿਹੜੇ ਤੇਰੇ ਫੱਫੜ ਨੇ ਨਹਾਉਣਾ ਪਾਣੀ ਗਰਮ ਕਰਕੇ ਗਰਮੀ 'ਚ ਹੈ? ਟੇਢੀਆਂ ਜੀ ਨਾਲ ਦੇਖਣਾ ਅੱਗੇ ਹੋ।
ਬੋਲਣ ਦੀ ਅਕਲ ਪੂਰੀ ਪੂਰੀ ਆ ਤੈਨੂੰ ਵੀ। ਆਹ ਦੇਖ ਲਓ ਫਰਿੱਜ ਇਹ ਵੀ ਹੈਗੀ ਆ, ਇੱਧਰ ਵੀ ਹੈਗੀ ਆ ਫਰਿੱਜ।
ਉਹਨੂੰ ਛੱਡ ਦੇ, ਆਹੀ ਦਿਖਾ। ਪਾਣੀ ਠੰਡਾ ਕਰਦੀ ਐ ਇਹ?
ਹਾਂ ਪਾਣੀ ਪੂਰਾ ਚਿਲਡ ਵੀਰੇ। ਇੱਕ ਮਿੰਟ ਯਾਰ, ਕਿਹੜਾ ਤੇਰਾ ਬੜਾ ਸੁੱਚ ਲੱਗ ਗਿਆ ਇਹਦੀ, ਤੈਨੂੰ ਪਾਣੀ ਪਿਲਾਵਾਂ ਕਮਾਲ।
ਇਹ ਚੋਂ ਕੱਢ ਕੇ ਇੱਕ ਗਲਾਸ ਪਾਣੀ ਪਿਲਾ। ਚੱਲ ਗੁੱਸਾ ਨਾ ਕਰ।
ਉਹ ਦੇਖੋ
ਇਹਦੇ ਵਿੱਚ ਆਪਾਂ ਕੀ ਕੀ ਰੱਖ ਸਕਦੇ ਹਾਂ?
ਇੱਟਾਂ ਰੱਖ ਲਈ ਇਹ ਚ ਯਾਰ, ਫਰੂਟ।
ਉਹ ਕੋਈ ਹੋਰ ਬੰਦਾ ਲਾਓ ਭਾਈ ਸਾਹਿਬ, ਆ ਬਦਤਮੀਜ਼ ਚਪੜਾਸੀ ਲਾਇਆ ਹੋਇਆ ਤੁਸੀਂ ਮੇਰੇ ਨਾਲ ਯਾਰ।
ਉਹ ਮਾਲਕ ਨੇ ਉਹ ਆਪ ਕੋਈ ਬੰਦੇ ਲਾਓ, ਮੈਂ ਹੀ ਆ ਜੀ ਦਿਖਾਉਣ ਵਾਲਾ। ਆਹ ਦੇਖੋ ਇਹ 'ਚ ਆਪਾਂ ਫਰੂਟ ਸਬਜ਼ੀਆਂ ਰੱਖ ਸਕਦੇ ਆ ਡੈਰੇ ਨਾਲ,
ਤੂੰ ਹੀ ਆ। ਅੱਛਾ ਹਾਂ, ਤੇ ਫਰੂਟ ਕਿੰਨੇ ਕੁ ਦਿਨ ਚੱਲ ਜਾਂਦੇ ਨੇ? ਇਹ ਚ ਖਰਾਬ ਤਾਂ ਨਹੀਂ ਹੋਣਗੇ?
ਦੋ ਦਿਨ ਤੱਕ ਖਰਾਬ ਨਹੀਂ ਹੋਣਗੇ ਫਰੂਟ।
ਅੱਛਾ,
ਹੂੰ ਪਰ ਤੁਹਾਡੇ ਤਾਂ ਖਰਾਬ ਹੀ ਨਹੀਂ ਹੋਣੇ ਬਈ, ਤੁਸੀਂ ਕਿਹੜਾ ਕਦੇ ਰੱਖਣੇ ਆ।
ਕਿਉਂ?
ਓਏ ਬਕਵਾਸ ਨਾ ਕਰ ਤੇਰੇ, ਤੂੰ ਕੀ ਗੱਲ, ਤੂੰ ਤੇਰੇ ਲੈਦਾ ਬਾਗ ਨੇ ਫਰੂਟਾਂ ਦੇ?
ਉਹ ਤੂੰ ਲੈ, ਤੂੰ ਲੈਣੀ ਹੈ ਫਰਿੱਜ ਫਰੁੱਜ?
ਲੈਣੀ ਆ ਤਾਂ ਹੀ ਕਹਿਣਾ। ਇੱਧਰ ਆ, ਇਹਨੂੰ ਰੱਖ ਲੈ ਸਾਈਡ ਤੇ, ਕਾਹ ਕੱਢ ਲਾ।
ਦੇਖੋ। ਹਾਂ,
ਬੈੱਡ ਹੋ ਗਿਆ, ਇੱਕ ਅਲਮਾਰੀ ਹੋ ਗਈ ਤੇ ਉਹ ਐਲ ਸੀ ਡੀਆਂ ਨੇ।
ਤੇ ਅਲਮਾਰੀ। ਹਾਂਜੀ, ਉਹ ਐਲ ਸੀ ਡੀ ਆ, ਦੇਖੋ ਜੀ।
ਚੱਲਦੀ ਆ ਇਹ?
ਹਾਂ ਹਾਂ, ਚੱਲਦੀ ਆ।
ਐ ਕਰ, ਉਰੇ ਸੋਫਾ ਲਾ ਤੇ ਗਿੱਪੀ ਗਰੇਵਾਲ ਦੀ ਫਿਲਮ ਲਾ। ਚੱਲ ਗੁੱਸੇ ਨਾ ਹੋ। ਇਹ ਕਿੰਨੇ ਦੀ ਆ?
ਇਹ ਬਿਆਲੀ ਹਜ਼ਾਰ ਦੀ ਉਤਲੀ।
ਚੱਲ ਇਹ ਰੱਖ ਲੈ ਇੱਕ ਤੇ ਬਿੱਲ ਬਣਾ ਜਾ।
ਹਾਂ, ਚੱਲ ਸ਼ੁਕਰ ਆ। ਚਲੋ ਆ ਮਾਲਕ ਜੀ, ਬਿੱਲ ਬਣਾਉਣਾ ਵੀ।
ਕੀ ਕਰਨਾ? ਬਿੱਲ ਬਣਾ ਇੱਥੇ।
ਬੈਠੋ, ਦੱਸੋ ਆਪਣਾ ਕੀ ਕੀ ਸੀ?
ਇੱਧਰ ਆਓ ਵੀਰੇ ਤੁਸੀਂ ਇੱਧਰ, ਚਪੜਾਸੀ ਨੂੰ ਫੜਾਤਾ ਬਿੱਲ।
ਉਹ ਭਰਾਵਾ, ਉਹ ਮਾਲਕ ਥੋੜੀ ਬਣਾਊਗਾ ਬਿੱਲ, ਮੈਂ ਹੀ ਬਣਾਉਣਾ ਵਾ।
ਚੱਲ ਬਣਾ ਫਿਰ।
ਬੋਲ। ਹਾਂ, ਕੀ ਕੀ ਸੀਗਾ? ਬਹਿ ਜਾਓ ਭਾਜੀ, ਬੈਠੋ।
ਇੱਕ ਕਰਨਾ ਬੈੱਡ ਸੀ ਇੱਕ।
ਹਾਂ, ਬੈੱਡ ਹੋ ਗਿਆ ਆਪਣਾ, ਹੋ ਗਿਆ ਸੋਲਾਂ ਹਜ਼ਾਰ ਬੈੱਡ ਦਾ।
ਹਾਂ,
ਹਾਂਜੀ।
ਅਲਮਾਰੀ,
ਅਲਮਾਰੀ, ਇਹ ਦਸ ਹਜ਼ਾਰ ਦੀ ਅਲਮਾਰੀ। ਹਾਂਜੀ।
ਸੋਫਾ ਸੀ ਆਪਣਾ।
ਸੋਫਾ, ਇਹਦਾ ਸੋਫਾ।
ਉਹ ਪਰਲੇ ਕਰੀ, ਠੀਕ ਹੈ, ਜਿੱਥੇ ਵੱਧ ਬੰਦੇ ਬਹਿਣ।
ਹਾਂ ਹਾਂ, ਹੋ ਗਿਆ ਜੀ, ਹੋ ਗਿਆ।
ਕਿੰਨੇ ਬਣ ਗਏ ਦੱਸ ਦੇ ਮੈਨੂੰ।
ਇੱਕ ਵੀਹ ਬਣ ਗਿਆ ਤੁਹਾਡਾ।
ਬਸ ਯਾਰ, ਬਿੱਲ ਕੁਝ ਵੀ ਨਹੀਂ ਬਣਿਆ।
ਹਾਂ,
ਐ ਕਰ, ਦੋ ਬੈੱਡ ਹੋਰ ਪਾ ਇਹ ਚ।
ਪੱਕਾ
ਪਾ ਦੇ, ਪੱਕਾ ਕੀ?
ਦੋ ਬੈੱਡ ਹੋਰ ਪਾਤੇ। ਹਾਂਜੀ,
ਹਾਂ ਹੋਰ ਯਾਰ, ਦੋ ਅਲਮਾਰੀਆਂ ਪਾ ਦੇ। ਉਹ ਭਈਆ ਯਾਰ ਸਾਡਾ ਵਿਚਾਰਾ, ਉਹ ਐਵੇਂ ਹੀ ਕੱਪੜੇ ਤਾਰਾਂ ਤੇ ਟੰਗੀ ਜਾਂਦਾ।
ਦੋ ਅਲਮਾਰੀਆਂ ਹੋਰ, ਇਹ ਬਣ ਗਿਆ ਟੋਟਲ ਤੁਹਾਡਾ ਦੋ ਅੱਸੀ ਬਣ ਗਿਆ, ਦੋ ਲੱਖ ਅੱਸੀ ਹਜ਼ਾਰ।
ਕਿੰਨੇ ਬਣ ਗਏ ਮੈਨੂੰ ਦੱਸ ਦੇ। ਦੋ ਅੱਸੀ ਬਸ?
ਹਾਂਜੀ ਹਾਂਜੀ।
ਇਹ ਤਾਂ ਈਜ਼ੀ ਆ। ਚੱਲ ਹੁਣ ਮੈਨੂੰ ਇਹ ਦੱਸ, ਇਹਨਾਂ ਦੀ ਕਿਸ਼ਤ ਕਿੰਨੀ ਬਣੂਗੀ? ਤੇਰੀ ਭੈਣ।
ਟਾਈਮ ਪਾਸ ਕਰਨਾ ਹੈ ਸਾਡੇ ਕੋਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਥੱਲੇ ਚੈਨਲ ਦਿੱਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨੋਟੀਫਿਕੇਸ਼ਨ ਬੈਲ ਜ਼ਰੂਰ ਔਨ ਕਰ ਲਿਓ। ਬਾਕੀ ਆਪਾਂ ਮਿਲਦੇ ਹਾਂ ਆਪਣੀ ਨਵੀਂ ਵੀਡੀਓ 'ਚ, ਉਦੋਂ ਤੱਕ ਆਪਣਾ ਤੇ ਆਪਣੀ ਫੈਮਿਲੀ ਦਾ ਧਿਆਨ ਰੱਖਿਓ। Love you.